ਪੰਜਾਬ ਵਿੱਚ ਚੱਲ ਰਹੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਕੱਲ ਚਾਰ ਅਕਤੂਬਰ ਨੂੰ ਹੀ ਅੱਤ ਦੀ ਗੁੰਡਾਗਰਦੀ ਦੇਖਣ ਨੂੰ ਮਿਲ ਰਹੀ ਸੀ, ਉਸ ਦੇ ਇਵਜ਼ ਵਿੱਚ ਅੱਜ ਮਾੜੇ ਸਿੱਟੇ ਨਿਕਲਣੇ ਸ਼ੁਰੂ ਹੋ ਗਏ ਹਨ। ਦੱਸ ਦਈਏ ਕਿ ਕੱਲ ਨਾਮਜ਼ਦਗੀ ਪੱਤਰ ਦਾਖਲ ਕਰਨ ਨੂੰ ਲੈ ਕੇ ਮੌਜੂਦਾ ਸਰਕਾਰ ਦੇ ਵਰਕਰਾਂ ਵੱਲੋਂ ਗਰੀਬ ਲੋਕਾਂ ਤੇ ਵਿਰੋਧੀ ਧਿਰਾਂ ਦੀਆਂ ਫਾਈਲਾਂ ਪਾੜੀਆਂ ਜਾ ਰਹੀਆਂ ਸੀ। ਅੱਜ ਵੀ ਬੀਡੀਪੀਓ ਦਫ਼ਤਰ ਜਲਾਲਾਬਾਦ ਦੇ ਵਿੱਚ ਕੱਲ ਦੀ ਤਰ੍ਹਾਂ ਹਾਲਾਤ ਮਾੜੇ ਹੀ ਦੇਖਣ ਨੂੰ ਮਿਲੇ ਸੀ। ਇੱਥੇ ਇਹ ਵੀ ਦੱਸ ਦਈਏ ਕਿ ਕੱਲ ਨੋਨੀ ਮਾਨ ਦੇ ਡਰਾਈਵਰ ਦੀ ਕੁੱਟਮਾਰ ਤੇ ਉਸ ਦੀ ਗੱਡੀ ਦੀ ਭੰਨ ਤੋੜ ਆਮ ਆਦਮੀ ਦੇ ਵਰਕਰ ਕਰਨ ਹੀ ਲੱਗੇ ਸੀ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੋਲਡੀ ਕੰਬੋਜ ਨੇ ਆਪਣੇ ਵਰਕਰਾਂ ਨੂੰ ਅਜਿਹਾ ਕਰਨ ਤੋਂ ਰੋਕ ਦਿੱਤਾ ਕਿ ਜਿਸ ਦੇ ਨਾਲ ਪਾਰਟੀ ਦਾ ਅਕਸ ਖਰਾਬ ਨਾ ਹੋਵੇ। ਪਰ ਕਿਸੇ ਗੱਲ ਨੂੰ ਵੀ ਨਾ ਸਮਝਦਿਆਂ ਹੋਇਆਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਹਾਲਾਤ ਕੱਲ ਦੀ ਤਰ੍ਹਾਂ ਬੇਕਾਬੂ ਹੀ ਰੱਖੇ। ਪੁਲਿਸ ਪ੍ਰਸ਼ਾਸਨ ਤੇ ਵਿਰੋਧੀ ਧਿਰਾਂ ਦੇ ਵੱਲੋਂ ਵਾਰ-ਵਾਰ ਆਮ ਆਦਮੀ ਦੇ ਵਰਕਰਾਂ ਨੂੰ ਸਮਝਾਉਣ ਦੇ ਬਾਵਜੂਦ ਵੀ ਵਰਕਰ ਵਿਰੋਧੀ ਧਿਰਾਂ ਨੂੰ ਗੋਲੀਆਂ ਚਲਾਉਣ ਲਈ ਮਜਬੂਰ ਕਰ ਰਹੇ ਸਨ। ਹੁਣ ਮੌਕਿਆਂ ਤੇ ਹਾਲਾਤ ਬੇਕਾਬੂ ਹੁੰਦਿਆਂ ਉਸ ਦੇ ਸਿੱਟੇ ਕੀ ਨਿਕਲੇ, ਆਓ ਤੁਹਾਨੂੰ ਦਿਖਾਉਣੇ ਆ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਬਾਈ ਉੱਥੇ ਰੌਲਾ ਹੋ ਗਿਆ ਸੀਗਾ।
ਜੀ।
ਨੋਨੀ ਮਾਨ ਨੇ ਪਹਿਲਾਂ ਦੋ ਹਵਾਈ ਕੱਢੇ ਆ ਜੀ, ਫਿਰ ਮੇਰੇ ਵੱਲ ਨੂੰ ਸਿੱਧਾ ਕਰਕੇ ਮਾਰਿਆ।
ਜੀ। ਅੱਛਾ।
ਮੈਨੂੰ ਤਾਂ ਉਦੋਂ ਪਤਾ ਨਹੀਂ ਲੱਗਿਆ ਮੇਰੇ ਵੱਜੀ ਆ।
ਜੀ।
ਬਾਅਦ ਚ ਮੈਂ ਵੇਖਿਆ ਨਾ ਮੇਰੇ ਬਲੱਡ ਨਿਕਲੀ ਜਾਂਦਾ ਸੀਗਾ, ਤਾਂ ਬਾਈ ਗੋਲੀ ਲੱਗ ਗਈ।
ਜੀ। ਕਿੰਨੇ ਕਿੰਨੇ ਜਣੇ ਸੀ ਉਹ?
ਉਹ ਸੀਗੇ ਘੱਟੋ ਘੱਟ ਪੱਚੀ ਤੀਹ ਜਣੇ ਸੀਗੇ।
ਨੋਨੀ ਦੇ ਨਾਲ ਹੋਰ ਕੌਣ ਕੌਣ ਸੀ ਜਿਹਦੇ ਨਾਂ ਜਾਣਦੇ ਹੋ?
ਨਹੀਂ ਬਾਈ, ਉਹਨਾਂ ਦੇ ਮੈਂ ਕਿਸੇ ਦੇ ਨਾਂ ਨਹੀਂ ਜਾਣਦਾ ਜੀ।
ਜੀ।
ਇੱਕ ਉਹਨਾਂ ਦਾ ਬ੍ਰਦਰ ਸੀਗਾ ਗੁਰਦੇਵ ਮਾਨ ਜੀ।
ਕੀ ਨਾਮ ਉਹਦਾ? ਅੱਛਾ,
ਹਾਂਜੀ, ਉਹ ਉਸ ਤੋਂ ਇਲਾਵਾ ਜਿਹੜੇ ਸੀ ਉਹ ਮੈਂ ਉਹਨਾਂ ਦੇ ਨਾਂ ਨਹੀਂ ਜਾਣਦਾ।
ਠੀਕ ਹੈ। ਗੋਲੀ ਲੱਗੀ ਹੈ।
ਮੈਂ ਤਾਂ ਮਾਰਕੀਟ ਕਮੇਟੀ ਬੈਠਾ ਸੀ, ਸਾਡੇ ਜੋ ਰੂਟੀਨ 'ਚ ਅਸੀਂ ਲੋਕਾਂ ਨੂੰ ਮਿਲਦੇ ਰਹਿੰਦੇ ਹਾਂ, ਔਰ ਯਕਦਮ ਫੋਨ ਆਇਆ ਵੀ ਬੀਡੀਓ ਵਿੱਚ ਗੋਲੀ ਚੱਲ ਗਈ।
ਜੀ। ਜੀ।
ਮੈਂ ਪੁੱਛਿਆ ਕੀ ਹੋਇਆ, ਕਹਿੰਦਾ ਵੀ ਐਂ ਕਰਕੇ ਮਨਦੀਪ ਦੇ ਗੋਲੀ ਵੱਜ ਗਈ। ਅਸੀਂ ਉੱਥੇ ਪਹੁੰਚੇ, ਉਦੋਂ ਪਹਿਲਾਂ ਉਹਨੂੰ ਲੈ ਕੇ ਆ ਗਏ ਸੀ, ਮੈਂ ਸਿਵਲ ਹਸਪਤਾਲ ਪਹੁੰਚਿਆ ਤਾਂ ਪਤਾ ਲੱਗਿਆ ਵੀ ਨੋਨੀ ਮਾਨ ਨੇ ਆਪ ਗੋਲੀ ਚਲਾਈ ਔਰ ਉਹਦਾ ਭਰਾ ਦੇ ਨਾਲ ਵੀ ਪੱਚੀ ਬੰਦੇ ਸੀ ਨਾਲ ਉਹਨਾਂ ਦੇ ਵੀਡੀਓ।
ਜੀ। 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 ਜੀ।
ਬਈ ਇਹ ਵਿਅਕਤੀ ਕਿੱਥੋਂ ਦਾ ਰਹਿਣ ਵਾਲਾ?
ਇਹ ਮੁਹੰਮਦੇ ਵਾਲੇ ਪਿੰਡ ਦਾ ਹੈ ਮੁੰਡਾ।
ਅੱਛਾ ਜੀ।
ਪਰ ਕੱਲ ਨੋਮੀਨੇਸ਼ਨ ਫਾਈਲ ਹੋ ਗਿਆ, ਅੱਜ ਕਿਸ ਗੱਲ ਨੂੰ ਲੈ ਕੇ ਝੜਪ ਹੋਈ?
ਦੇਖੋ, ਇਹ ਤਾਂ ਹੁਣ ਪਤਾ ਲੱਗੂਗਾ ਕੀ ਇਸ਼ੂ ਹੈ, ਕੀ ਹੋਇਆ, ਕਿਉਂਕਿ ਇਹ ਵੀ ਸਰਪੰਚੀ ਦਾ ਕੈਂਡੀਡੇਟ ਸੀ, ਉਹਨਾਂ ਨੇ ਵੀ ਇਹਦੇ ਫਾਰਮ ਭਰੇ ਹੋਏ ਸੀ, ਤਾਂ ਸਾਰੇ ਰੂਟੀਨ ਵਿੱਚ ਜਾਂ ਹਰ ਕਿਸੇ ਇਤਰਾਜ਼ ਲੱਗੇ ਸੀ, ਕਿਸੇ ਦੀ ਕਈ ਚੀਜ਼ਾਂ ਸੀ, ਲੋਕਾਂ ਨੇ ਆਦੇ ਕਾਗਜ਼ ਪੱਤਰ ਪੂਰੇ ਕਰਨੇ ਸੀ।
ਜੀ। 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 ਜੀ।
ਪਰ ਹੁਣ ਬਾਕੀ ਤਾਂ ਕਲੀਅਰ ਫੇਰ ਪਤਾ ਲੱਗੂਗਾ। ਪਰ ਬਹੁਤ ਮੰਦਭਾਗੀ ਘਟਨਾ ਹੋਈ ਹੈ।
ਜੋ ਇਹ ਪਹਿਲਾਂ ਗੁੰਡਾ ਰਾਜ ਦਾ ਸਿਸਟਮ ਪਹਿਲਾਂ ਇਹਨਾਂ ਨੇ ਚਲਾ ਰੱਖਿਆ ਸੀ, ਇਹ ਅੱਜ ਵੀ ਉਹਨੂੰ ਚਲਾਉਣਾ ਚਾਹੁੰਦੇ ਆ, ਜਿਹਨੂੰ ਅਸੀਂ ਕੰਟਰੋਲ ਕਰਕੇ ਬੜੇ ਦਿਨਾਂ ਦਾ ਰੱਖ ਰੱਖਿਆ ਸੀ। ਸੋ ਬੜੀ ਮਾੜੀ ਗੱਲ ਹੈ।
ਐਮਐਲਏ ਸਾਹਿਬ, ਇਹ ਇਕੱਲੇ ਨੋਨੀ ਮਾਨ ਨੇ ਚਲਾਈ ਕਿ ਹੋਰ ਵੀ ਨਾਲ?
ਨੇ ਨੋਨੀ ਮਾਨ ਹੈ, ਬਾਕੀ ਵਾਈਫਾਈ ਕੀਤੇ, ਬਾਕੀ ਉਹਦਾ ਬ੍ਰਦਰ ਨਾਲ ਸੀ। ਬਾਕੀ ਪਤਾ ਲੱਗੂਗਾ, ਮੈਨੂੰ ਉਹਦੇ ਬਾਰੇ ਹਾਲੇ ਪੂਰਾ ਪਤਾ ਨਹੀਂ, ਮੈਂ ਉਸ ਤੋਂ ਬਾਅਦ ਆਇਆ।
ਠੀਕ ਹੈ
ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਬਿਲਕੁਲ।
ਕ- ਗੋਲੀ ਲੱਗਣ ਦਾ ਕੋਈ ਗੱਲ ਹੈਗੀ?
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਹੁਣੇ, ਅਮ ਜੋ ਉਹਨਾਂ ਨੇ ਹਿਸਟਰੀ ਦਿੱਤੀ ਕਿ ਗੋਲੀ ਚੱਲੀ ਹੈ, ਉਹਦੇ ਚੈਸਟ ਦੇ ਕੋਲ ਵੂੰਡ ਸੀਗਾ।
ਜੀ। ਜੀ।
ਉਹਦੇ ਮਰੀਜ਼ ਦੀ ਹਾਲਤ ਨੂੰ ਸੀਰੀਅਸ ਦੇਖਦੇ ਹੋਏ ਅਸੀਂ ਉਹਨੂੰ ਅੱਗੇ ਫਰਦਰ ਰੈਫਰ ਕਰ ਦਿੱਤਾ ਹੈ।
ਸਰ, ਕੋਈ ਪਤਾ ਲੱਗ ਸਕਿਆ ਕਿੰਨੀਆਂ ਗੋਲੀਆਂ ਲੱਗੀਆਂ?
ਨਹੀਂ, ਇਹ ਤਾਂ ਬਾਅਦ ਚੋਂ ਹੀ ਪਤਾ ਲੱਗੇਗਾ ਜਦੋਂ ਗੋਲੀ ਨਿਕਲੇਗੀ ਜਾਂ ਐਕਸਰੇ ਵਗੈਰਾ। ਅਸੀਂ ਉਹਨਾਂ ਨੂੰ ਹਾਇਰ ਸੈਂਟਰ ਤੇ ਰੈਫਰ ਕੀਤਾ ਹੈਗਾ, ਜਿੱਥੇ ਉਹਦਾ ਇਲਾਜ ਪ੍ਰੋਪਰ ਹੋ ਸਕੇ।
ਜੀ।
ਸਰ, ਜਿਹੜੀ ਅੱਜ ਗੋਲੀ ਚਲਾਈ ਗਈ ਹੈ, ਇਹਦੇ ਮੇਨ ਮੁੱਖ ਕਾਰਨ ਕੀ ਹੈਗੇ ਆ ਜੀ?
ਦੇਖੋ, ਇਹਦੇ 'ਚ ਇਹ ਹੈਗਾ ਕਿ ਅਹ, ਜਿਹੜੀ ਅੱਜ ਦੀ ਸਕੂਟਿੰਗ ਚੱਲ ਰਹੀ ਸੀ, ਉਹ ਗਰਲਸ ਕਾਲਜ ਚੱਲ ਰਹੀ ਸੀਗੀ, ਪਰ ਬੜੀ ਪੀਸਫੁਲੀ ਦੇਖਿਆ ਤੁਸੀਂ, ਸਾਰਾ ਕੰਪਲੀਟ ਹੋ ਗਿਆ ਸੀ ਪ੍ਰੋਸੈਸ।
ਜੀ।
ਇਹ ਜਿਹੜਾ ਰੀਜ਼ਨ ਹੈ ਸੀ, ਇਹ ਜਿਹੜਾ ਆਪਣਾ ਬੀਡੀਓ ਆਫਿਸ ਹੈਗਾ, ਉੱਥੇ ਬੀਡੀਓ ਆਫਿਸ ਦੇ ਵਿੱਚ ਇਹ ਆਪਣਾ ਨੋਨੀ ਮਾਨ ਤੇ ਉਹਦਾ ਬ੍ਰਦਰ ਤੇ ਬਾਕੀ ਹੋਰ ਜਾਣੇ ਜਿਹੜੇ ਹੈਗੇ ਆ, ਆਏ। ਉਹਨਾਂ ਦਾ ਜਿਹੜਾ ਉੱਥੇ ਰਿਟ ਸੀਗੀ, ਜਿਹਦੇ ਰਿਗਾਰਡਿੰਗ ਉਹ ਚੱਲ ਰਹੇ ਸੀਗੇ ਕਿ ਉਹ ਪੰਚਾਇਤ ਅਹ, ਜਿਹੜਾ ਪੰਚਾਇਤ ਦੇ ਹੱਕ 'ਚ ਸਕੂਲ ਦਾ ਫੈਸਲਾ ਹੋ ਗਿਆ ਸੀਗਾ, ਉਹ ਇਸ ਚੀਜ਼ ਨੂੰ ਚਾਹੁੰਦੇ ਸੀਗੇ ਵੀ ਜਿਹੜਾ ਉਹ ਫੈਸਲਾ ਹੋਇਆ ਵੀ ਉਹਨੂੰ ਰਿਵਿਊ ਕੀਤਾ ਜਾਵੇ, ਨਹੀਂ ਨਹੀਂ ਤਾਂ ਅਦਰਵਾਈਜ਼ ਕਾਗਜ਼ ਰੱਦ ਹੁੰਦੇ ਹੈਗੇ ਆ।
ਜੀ।
ਇਸ ਦੌਰਾਨ ਇਹਨਾਂ ਦੀ ਉੱਥੇ ਗੱਲ ਬੀਡੀਓ ਨਾਲ ਚੱਲ ਰਹੀ ਸੀਗੀ। ਬੀਡੀਓ ਨੇ ਉਹਨੂੰ ਇਹੀ ਗੱਲ ਕਹੀ ਹੈ ਵੀ ਠੀਕ ਹੈ, ਅਸੀਂ ਸਟੱਡੀ ਕਰਾਂਗੇ, ਉਸ ਤੋਂ ਬਾਅਦ ਵੀ ਸੀ। ਫਿਰ ਉਸ ਤੋਂ ਬਾਅਦ ਇਹ ਸਾਰੇ ਉੱਠ ਕੇ ਬਾਹਰ ਆ ਗਏ। ਬਾਹਰ ਜਦੋਂ ਇਹ ਗੇਟ ਤੋਂ ਨਿਕਲ ਕੇ ਅੱਗੇ ਸੜਕ ਵੱਲ ਆਏ, ਉੱਥੇ ਜਾ ਕੇ ਜਿਹੜਾ ਹੈਗਾ ਇਹਨਾਂ ਦੀ ਮਨਦੀਪ ਅਹ, ਸਰਪੰਚ ਉੱਥੇ ਆਇਆ, ਉਹਨਾਂ ਦੇ ਨਾਲ ਬੰਦੇ ਸੀ ਤੇ ਇਹ ਜਿਹੜੇ ਹੈਗਾ ਤਿੰਨ ਚਾਰ ਗੱਡੀਆਂ ਤੇ ਸੀਗੇ ਤੇ ਉਹਨਾਂ ਨੇ ਉ- ਉਤਰ ਕੇ ਜਿਹੜਾ ਹੈਗਾ ਉਹ ਨੋਨੀ ਤੇ ਫਾਇਰ ਕਰਤਾ।
ਜੀ।
ਜਿਹੜਾ ਫਾਇਰ ਚੈਸਟ ਤੇ ਲੱਗਿਆ ਹੈਗਾ, ਮਨਦੀਪ ਬਰਾੜ ਉਹਦਾ ਨਾਮ ਆ, ਉਹ ਕੈਂਡੀਡੇਟ ਸੀਗਾ ਤੇ ਉਹਦੇ ਜਿਹੜਾ ਹੈਗਾ ਅਹ, ਹੁਣ ਉਹਨੂੰ ਡੀਐਮਸੀ ਰੈਫਰ ਕਰਤਾ ਅਹ, ਤੇ ਉੱਥੇ ਜਿਹੜਾ ਹੈਗਾ ਉਹ ਨੈਕਸਟ ਜਦੋਂ ਉਹ ਕੀ ਹਾਲਾਤ ਹੈਗੇ ਉੱਥੇ ਪਤਾ ਲੱਗੂਗਾ। ਬਾਕੀ ਅਸੀਂ ਜਿਹੜਾ ਹੈਗਾ we'll take a strict action. ਇਹਦੇ 'ਚ ਜਿਹੜਾ ਹੈਗਾ ਅਹ, ਜਿਹੜੀ ਕਾਰਵਾਈ ਹੈਗੀ ਆ ਉਹ ਪੂਰੀ ਤਕੜੀ ਕਰੀ ਜਾਊਗੀ ਐਂਡ ਪਲੱਸ ਜਿਹੜਾ ਹੈਗਾ ਜਿਹਨੇ ਇਹ ਕੀਤਾ, ਲਾਅ ਐਂਡ ਆਰਡਰ ਜਿਹੜਾ ਵੀ ਬ੍ਰੇਕ ਕਰ ਰਿਹਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੀ ਜਾਊਗੀ।
ਇਹ ਸਰ ਕੋ ਪਤਾ ਲੱਗੇ ਗੋਲੀ ਕਿਸ ਦੇ ਵੱਲੋਂ ਚਲਾਈ ਗਈ ਸੀ?
We'll get them arrested. ਗੋਲੀ ਜਿਹੜਾ ਹੈਗਾ ਇਹੀ ਪਤਾ ਲੱਗਿਆ, ਹੁਣ ਤਫਤੀਸ਼ ਕਰਾਂਗੇ ਵੀ ਨੋਨੀ ਮਾਨ ਐਂਡ ਉਹਦਾ ਬ੍ਰਦਰ ਸੀਗਾ, ਉਹਨਾਂ ਦੇ ਜਿਹੜਾ ਹੈਗਾ ਉੱਥੇ ਤੈਸ਼ ਚ ਆ ਕੇ ਕੱਢ ਕੇ ਪਿਸਟਲ ਮਾਰਿਆ।
ਜੀ।
ਸਰ,
Sir, total
C C T V
ਗੋਲੀ ਇੱਕ ਨੌਜਵਾਨ ਨੂੰ ਲੱਗੀ ਸੀ।
sir
ਸੀਸੀਟੀਵੀ ਕੈਮਰਾ ਆ ਜਾਊਗਾ। ਗੋਲੀ ਜਿਹੜੀ ਹੈਗੀ ਆ ਇੱਕੋ ਹੀ ਵੱਜੀ ਹੈ, ਨਾਲ ਇੱਕ ਹੋਰ ਬੰਦਾ ਸੀ ਮਨਦੀਪ ਬਰਾੜ ਦੇ ਜਿਹਦੇ ਸ਼ਰਰੇ ਹੋਏ ਹੈ।
ਸਰ, ਫਾਇਰਿੰਗ ਦਾ ਪਤਾ ਲੱਗਾ ਕਿੰਨੀ ਫਾਇਰਿੰਗ ਹੋਈ ਹੈ?
ਹਾਂਜੀ,
ਟੋਟਲ ਕਿੰਨੇ ਫਾਇਰ ਰਾਉਂਡ?
ਕਿੰਨੀ ਫਾਇਰਿੰਗ ਹੋਈ ਹੈ ਟੋਟਲ ਕਿੰਨੇ?
ਟੋਟਲ ਜਿਹੜਾ ਹੈਗਾ ਉਹ ਜਿਹੜਾ ਅਹ, ਅਸੀਂ ਵੀਸੀ ਉਹ ਦੇਖ ਰਹੇ ਹਾਂ ਵੀਡੀਓ, ਉਹਦੇ ਨਾਲ ਅਸੀਂ ਪੂਰਾ ਕਨਫਰਮ ਕਰ ਦਾਂਗੇ। ਰਾਈਟ ਟਾਈਮ ਤੇ ਅਸੀਂ ਇਹ ਨਹੀਂ ਕਹਿ ਸਕਦੇ ਕਿੰਨੇ ਹੋਇਆ, because ਇਹਦੇ 'ਚ ਜਿਹੜਾ ਹੈਗਾ ਉਹ ਗਲਤ ਇਨਫੋਰਮੇਸ਼ਨ ਹੋ ਜਾਊਗੀ। Let us verify the facts properly and then we will tell you again.
ਜੀ। ਜੀ।
This is it.
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।